ਕਰਵਾਉਣ ਲਈ ਮੇਰੇ ਸਾਥੀ ਦਿਵਜੋਤ ਦਾ ਬਹੁਤ ਬਹੁਤ ਧੰਨਵਾਦ। ਸਰੋਤਿਓ, ਤੁਹਾਨੂੰ ਸਭ ਨੂੰ ਇੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਅਲੀਸ਼ਾ ਕੌਸ਼ਿਕ ਤੇ ਮੇਰੀ ਆਵਾਜ਼ ਤੁਸੀਂ ਅਕਸਰ ਰੇਡੀਓ ਤੇ ਸੁਣਦੇ ਰਹਿੰਦੇ ਹੋ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਅੱਜ ਐਕਸਪੀਰੀਅੰਸਿਸ ਦੀ ਵੀ ਕਿੱਦਾਂ ਦਾ ਜਿਹੜਾ ਸਾਡਾ ਐਕਸਪੀਰੀਅੰਸ ਹੈ ਉਹ ਰੇਡੀਓ ਤੇ ਕਿੱਦਾਂ ਦਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਮੇਰੀ ਸ਼ੁਰੂਆਤ ਹੀ ਰੇਡੀਓ ਤੇ ਇੱਕ ਇੰਟਰਵਿਊ ਦੇ ਜ਼ਰੀਏ ਹੋਈ ਸੀ। ਸਾਡੇ ਇੱਕ ਸਾਥੀ ਨੇ ਆਰ ਜੇ ਤਨੀਸ਼ਾ, ਜਿਨ੍ਹਾਂ ਨੂੰ ਤੁਸੀਂ ਸੁਣਦੇ ਰਹਿੰਦੇ ਹੋ, ਬਹੁਤ ਪਿਆਰਾ ਪ੍ਰੋਗਰਾਮ ਕਰਦੇ ਹੋ ਉਹ ਵੀ, ਤੇ ਕੱਲ੍ਹ ਹੀ ਮੇਰੇ ਖਿਆਲ ਨਾਲ ਤੁਸੀਂ ਉਹਨਾਂ ਨੂੰ ਸੁਣ ਕੇ ਹਟੇ ਹੋ, ਤੇ ਉਹਨਾਂ ਨੇ ਮੇਰਾ ਇੰਟਰਵਿਊ ਕਰਿਆ ਸੀ ਜਦੋਂ ਮੈਂ ਸਭ ਤੋਂ ਪਹਿਲੀ ਵਾਰ ਰੇਡੀਓ ਤੇ ਆਈ ਸੀ। ਉਸ ਤੋਂ ਬਾਅਦ ਬਸ ਸਿਲਸਿਲਾ ਕੁਛ ਇੱਦਾਂ ਦਾ ਬਣਿਆ, ਸਬੱਬ ਕੁਝ ਇੱਦਾਂ ਦੇ ਬਣੇ ਕਿ ਰੇਡੀਓ ਨੇ ਮੈਨੂੰ ਅਪਣਾ ਲਿਆ ਤੇ ਮੈਨੂੰ ਰੇਡੀਓ ਤੇ ਕੰਮ ਕਰਦੇ ਹੋਏ ਕੁੱਲ ਸ਼ਾਇਦ ਤਿੰਨ ਸਾਲ ਹੋ ਚੁੱਕੇ ਨੇ। ਕਿਸ ਪਹਿਲਾਂ ਕਿਸੇ ਹੋਰ ਪੋਜੀਸ਼ਨ ਤੇ ਸੀ ਤੇ ਹੁਣ ਮੈਂ ਇੱਕ ਅਨਾਉਂਸਰ ਦੇ ਤੌਰ ਤੇ ਕੰਮ ਕਰ ਰਹੀ ਹਾਂ, ਪ੍ਰੋਗਰਾਮ ਵਿਬਗਿਓਰ ਕਰਦੀ ਪਈ ਹਾਂ। ਤੇ ਜੇ ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਰੇਡੀਓ ਨੇ ਮੈਨੂੰ ਇੱਕ ਪਰਿਵਾਰ ਦੇ ਤਰੀਕੇ ਨਾਲ ਅਪਣਾਇਆ ਤੇ ਮੈਂ ਇਸ ਸ਼ਹਿਰ ਨੂੰ ਵੀ ਰੇਡੀਓ ਦੇ ਨਾਲ ਹੀ ਐਸੋਸੀਏਟ ਕਰਦੀ ਹਾਂ ਕਿ ਜਦੋਂ ਮੈਂ ਪਟਿਆਲੇ ਬਾਰੇ ਸੋਚਦੀ ਹਾਂ ਉਦੋਂ ਮੈਂ ਰੇਡੀਓ ਬਾਰੇ ਹੀ ਸੋਚਦੀ ਹਾਂ ਸਭ ਤੋਂ ਪਹਿਲਾਂ ਤਾਂ, ਕਿਉਂਕਿ ਕੰਮ ਹੈ ਮੇਰਾ ਇਹ। ਤੇ ਦੂਜੀ ਗੱਲ, ਇੱਕ ਇੱਦਾਂ ਦਾ ਕੰਮ ਹੈ ਜਿਹੜਾ ਮੈਨੂੰ ਕਰਨਾ ਬਹੁਤ ਜ਼ਿਆਦਾ ਪਸੰਦ ਹੈ। ਮੇਰੇ ਸਾਡੀ ਉਮਰ ਦੇ ਨਾ ਅਕਸਰ ਬੱਚਿਆਂ 'ਚ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਨੂੰ ਕੋਈ ਵੀ ਕੰਮ ਨਾ ਜ਼ਿਆਦਾ ਦੇਰ ਤੱਕ ਆਪਾਂ ਕਰ ਨਹੀਂ ਸਕਦੇ, ਸਾਡਾ ਅਟੈਂਸ਼ਨ ਸਪੈਨ ਬਹੁਤ ਘੱਟ ਹੈ ਤੇ ਆਪਾਂ ਬਹੁਤ ਜਲਦੀ ਕਿਸੇ ਚੀਜ਼ ਤੋਂ ਬੋਰ ਵੀ ਹੋ ਜਾਂਦੇ ਹਾਂ। ਤੇ ਮੈਂ ਕੁਛ ਇੱਦਾਂ ਦੀਆਂ ਇੰਟਰਨਸ਼ਿਪਸ ਵੀ ਕੀਤੀਆਂ ਨੇ ਤੇ ਹੁਣ ਜਿਵੇਂ ਕੰਮ ਕਰਦੇ ਹੋਏ ਵੀ ਦੋ ਤਿੰਨ ਸਾਲ, ਚਾਰ ਸਾਲ ਹੋ ਚੁੱਕੇ ਨੇ ਰਾਦਰ, ਤੇ ਇਹੋ ਜਿਹਾ ਵੀ ਕੋਈ ਕੋਈ ਇੰਟਰਨਸ਼ਿਪ ਇੱਦਾਂ ਦੀ ਕੀਤੀ ਹੈ ਜਾਂ ਕੋਈ ਛੋਟੀ ਮੋਟੀ ਜੋਬ ਇੱਦਾਂ ਦੀ ਕੀਤੀ ਜਿਹਦੇ ਵਿੱਚ ਦਿਲ ਨਾ ਲੱਗਿਆ ਹੋਵੇ, ਪਰ ਰੇਡੀਓ ਇੱਕ ਅਜਿਹਾ ਕੰਮ ਹੈ ਜਿਹੜਾ ਮੈਨੂੰ ਕਰਦੇ ਹੋਏ ਨੂੰ ਤਿੰਨ ਸਾਲ ਹੋ ਚੁੱਕੇ ਨੇ, ਪਰ ਮੈਂ ਬੋਰ ਨਹੀਂ ਹੋਈ ਹਲੇ ਵੀ ਇਸ ਤੋਂ।
ਹੂੰ।
ਜਿਵੇਂ ਸਾਡੇ ਸਰੋਤੇ ਵੀ ਕਦੇ ਸੁਣ ਕੇ ਬੋਰ ਨਹੀਂ ਹੁੰਦੇ ਤੇ ਸਾਡੀ ਕੋਸ਼ਿਸ਼ ਵੀ ਇਹੀ ਰਹਿੰਦੀ ਹੈ ਕਿ ਅਸੀਂ ਕਦੇ ਉਹਨਾਂ ਨੂੰ ਬੋਰ ਨਾ ਹੋਣ ਦਈਏ। ਤੇ ਬਾਕੀ ਜਿਹੜੀ ਸਿੱਖਣ ਦੀ ਗੱਲ ਹੈ, ਸਿੱਖਣ ਦਾ ਤਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਕ ਤਾਂ ਕਮਿਊਨੀਕੇਸ਼ਨ ਸਕਿੱਲਸ ਜੋ ਨੇ ਉਹ ਬਹੁਤ ਜ਼ਿਆਦਾ ਇੰਪਰੂਵ ਹੋਏ ਨੇ, ਕੋਨਫੀਡੈਂਸ ਬਹੁਤ ਜ਼ਿਆਦਾ ਆਇਆ। ਤੇ ਹੁਣ ਜਿਵੇਂ ਕਲਾਸ ਵਿੱਚ ਵੀ ਕੋਈ ਇੱਦਾਂ ਦੀ ਚੀਜ਼ ਹੁੰਦੀ ਹੈ ਕਿ ਵੋਕਲ ਸਭ ਤੋਂ ਵੱਧ ਮੈਨੂੰ ਲੱਗਦਾ ਕਿ ਮੈਂ ਕੁਝ ਉਹਨਾਂ ਬੱਚਿਆਂ ਵਿੱਚੋਂ ਹਾਂ ਜਿਹੜੇ ਬਹੁਤ ਜ਼ਿਆਦਾ ਵੋਕਲ ਵੀ ਰਹਿੰਦੇ ਨੇ, ਤੇ ਤਾਂ ਕਰਕੇ ਸ਼ਾਇਦ ਆਸ-ਪਾਸ ਵਾਲਿਆਂ ਨੂੰ ਇਹ ਵੀ ਲੱਗਦਾ ਕਿ ਇਹ ਬਹੁਤ ਇੰਟੈਲੀਜੈਂਟ ਨੇ। ਬਟ ਉਹ ਹਾਂ ਇਹੀ ਚੱਕਰ ਹੈ ਕਿ ਜਦ ਤੁਹਾਡੇ ਅੰਦਰ ਕੋਨਫੀਡੈਂਸ ਆ ਜਾਂਦਾ ਤਾਂ ਤੁਸੀਂ ਨਾ ਮਤਲਬ ਤੁਹਾਨੂੰ ਲੱਗਦਾ ਹੈ ਵੀ ਇੱਕ ਬਹੁਤ ਵਧੀਆ ਤੁਹਾਡੇ ਅੰਦਰ ਫੀਲਿੰਗ ਆਉਂਦੀ ਹੈ ਵੀ ਤੁਸੀਂ ਬਹੁਤ ਜ਼ਿਆਦਾ ਕੋਨਫੀਡੈਂਟ ਹੋ। ਤੇ ਬਾਕੀ ਮੇਰੇ ਸਾਥੀ ਨੇ ਕਿਹਾ ਕਿ ਤਰਨ ਨੇ ਕਿ ਅਸੀਂ ਕਿਤਾਬਾਂ ਪੜ੍ਹਨ ਲੱਗ ਗਏ, ਤਾਂ ਕਿਤਾਬਾਂ ਦਾ ਸ਼ੌਕ ਮੈਨੂੰ ਪਹਿਲਾਂ ਤੋਂ ਹੀ ਸੀ, ਬਟ ਰੇਡੀਓ ਤੇ ਆ ਕੇ ਮੈਂ ਕੁਝ ਇੱਦਾਂ ਦਾ ਵੀ ਕੁਝ ਪੜ੍ਹਨ ਲੱਗ ਗਈ ਜਿਹਦੇ ਨਾਲ ਕਿ ਮੇਰੀ ਹੋਰ ਵੀ ਜ਼ਿਆਦਾ ਮਤਲਬ ਇਹਦੇ ਅੰਦਰ ਐਨਹਾਂਸਮੈਂਟ ਹੋਈ ਹੈ, ਇੰਪਰੂਵਮੈਂਟ ਹੋਈ ਹੈ। ਤੇ ਇਸ ਦੇ ਨਾਲ ਹੀ ਬਹੁਤ ਸਾਰੇ ਲੋਕਾਂ ਨਾਲ ਰਾਬਤਾ ਹੋਇਆ ਸਾਡਾ, ਕਿਉਂਕਿ ਜਿਵੇਂ ਅਸੀਂ ਇੰਟਰਵਿਊ ਕਰਦੇ ਰਹਿੰਦੇ ਹਾਂ ਲੋਕਾਂ ਨੂੰ, ਤਾਂ ਬਹੁਤ ਸਾਰੇ ਨਵੇਂ ਲੋਕ ਸਾਨੂੰ ਮਿਲੇ ਜ਼ਿੰਦਗੀ ਵਿੱਚ ਤੇ ਸਾਡੇ ਰਿਸ਼ਤੇ ਵੀ ਬਣੇ ਆਪਸ ਵਿੱਚ, ਬਹੁਤ ਹਸੀਨ ਰਿਸ਼ਤੇ ਮੈਨੂੰ ਮਿਲੇ ਨੇ ਇੱਥੋਂ ਰੇਡੀਓ ਤੋਂ।
ਅਤੇ ਜਿਹੜੀ ਨੈਟਵਰਕਿੰਗ ਹੈ ਉਹ ਵੀ ਬਹੁਤ ਜ਼ਿਆਦਾ ਸਾਡੀ ਇੰਪਰੂਵ ਹੋਈ ਹੈ। ਮੈਂ ਮੈਨੂੰ ਲੱਗਦਾ ਕਿ ਬਹੁਤ ਇੱਕ ਖੁਸ਼ੀ ਵਾਲੀ, ਮਾਣ ਵਾਲੀ ਗੱਲ, ਮਾਣ ਮਹਿਸੂਸ ਹੁੰਦਾ ਇਸ ਗੱਲ 'ਤੇ ਜਦੋਂ ਆਪਾਂ ਕਿਸੇ ਨੂੰ ਦੱਸਦੇ ਹਾਂ ਕਿ ਅਸੀਂ ਰੇਡੀਓ 'ਤੇ ਕੰਮ ਕਰਦੇ ਹਾਂ, ਅਤੇ ਉਹ ਅੱਗੋਂ ਬਹੁਤ ਇੰਪ੍ਰੈਸ ਹੁੰਦੇ ਨੇ ਕਿ ਅੱਛਾ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਵਾਂਗੇ।
ਹੂੰ
ਅਸੀਂ ਹੁਣ ਜਿਵੇਂ ਸਾਡੇ ਨਾਲ ਪ੍ਰੋਗਰਾਮ ਵੀ ਕਰਦੇ ਨੇ ਲੋਕ, ਤਾਂ ਉਹ ਇੱਕ ਬਹੁਤ ਵਧੀਆ ਐਕਸਪੀਰੀਅੰਸ ਹੁੰਦਾ ਸਾਡਾ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ, ਉਹਨਾਂ ਤੋਂ ਰੋਜ਼ ਕੁਛ ਨਾ ਕੁਛ ਨਵਾਂ ਸਿੱਖਣਾ। ਜਿਵੇਂ ਅਸੀਂ ਇੱਥੇ ਗੱਲਬਾਤ ਕਰਦੇ ਹਾਂ, ਥੋਟ ਆਫ the ਡੇ ਤੋਂ ਆਪਾਂ ਸਟਾਰਟ ਕਰਦੇ ਹਾਂ ਆਪਣਾ ਪ੍ਰੋਗਰਾਮ, ਤਾਂ ਉਹ ਸਾਡੇ ਸਰੋਤਿਆਂ ਲਈ ਤਾਂ ਇੱਕ ਸੇਧ ਹੁੰਦੀ ਹੀ ਹੈ, ਪਰ ਸਾਡੇ ਲਈ ਵੀ ਉਹ ਇੱਕ ਸੇਧ ਹੁੰਦੀ ਹੈ। ਜਿਹੜੀਆਂ ਗੱਲਾਂ ਅਸੀਂ ਇੱਥੇ ਕਹਿੰਦੇ ਹਾਂ, ਜਿਵੇਂ ਬਹੁਤ ਸਾਰੇ ਮੇਰੇ ਸਾਥੀ ਨੇ ਜਿਨ੍ਹਾਂ ਨਾਲ ਕਦੇ ਪ੍ਰੋਗਰਾਮ ਕਰਨਾ ਹੁੰਦਾ, ਤਾਂ ਅਸੀਂ ਆਪਸ ਵਿੱਚ ਵੀ ਗੱਲ ਕਰ ਰਹੇ ਹੁੰਦੇ ਹਾਂ ਕਿ ਨਾ ਸਿਰਫ ਇਹ ਸਾਡੇ ਸਰੋਤਿਆਂ ਲਈ ਸੇਧ ਹੈ, ਬਲਕਿ ਸਾਨੂੰ ਖੁਦ ਨੂੰ ਵੀ ਇਸ ਚੀਜ਼ ਤੋਂ ਸਿੱਖਣਾ ਚਾਹੀਦਾ। ਤਾਂ ਬਹੁਤ ਕੁਛ ਪਿਆਰਾ ਅਸੀਂ ਸਿੱਖਿਆ ਵੀ ਹੈ ਇੱਥੋਂ, ਅਤੇ ਬਹੁਤ ਸਾਰੇ ਨਵੇਂ ਰਿਸ਼ਤੇ ਬਣਾਏ ਨੇ, ਬਹੁਤ ਸਾਰੇ ਸਕਿੱਲਸ ਆਪਣੇ ਅੰਦਰ ਅਸੀਂ ਲੈ ਕੇ ਆਏ ਹਾਂ, ਅਤੇ ਇਹੀ ਮੇਰਾ ਐਕਸਪੀਰੀਅੰਸ ਰਿਹਾ ਹੁਣ ਤੱਕ ਰੇਡੀਓ ਦਾ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਵਧੀਆ ਜਿਹੜੇ ਰਿਸ਼ਤੇ ਹੈ ਉਹ ਆਪਾਂ ਬਣਾਏ ਨੇ, ਅਤੇ ਬਿਲਕੁਲ ਸਹੀ। ਆਪਾਂ ਮਤਲਬ ਕਿ ਜੇ ਹਿਊਮੈਨਿਟੀ ਦੀ ਗੱਲ ਕਰੀਏ ਤਾਂ ਇੱਥੇ ਰਿਸ਼ਤਿਆਂ ਨਾਲ ਹੀ ਚੀਜ਼ਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ।
ਬਿਲਕੁਲ। ਹੂੰ।
ਇਹ ਜਿਹੜਾ ਜਹਾਨ ਹੈ ਉਹ ਰਿਸ਼ਤਿਆਂ ਨਾਲ ਹੀ ਚੱਲਦਾ। ਅਤੇ ਰਿਸ਼ਤਿਆਂ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਹੁੰਦੀ ਹੈ, ਜਿਹੜੀ ਗੱਲਬਾਤ ਆਪਾਂ ਕਰਦੇ ਹਾਂ, ਉਹ ਮਤਲਬ ਇੱਕ ਤਰੀਕੇ ਦੇ ਨਾਲ ਆਕਸੀਜਨ ਦਾ ਕੰਮ ਕਰਦੀ ਹੈ। ਜੇ ਆਪਾਂ ਕਿਤੇ ਗੱਲਬਾਤ ਰੁਕ ਜਾਂਦੀ ਹੈ, ਉੱਥੇ ਹੀ ਉਹ ਰਿਸ਼ਤਾ ਜਿਹੜਾ ਉਹ ਖਤਮ ਹੋ ਜਾਂਦਾ। ਤਾਂ ਗੱਲਬਾਤ ਦੇ ਲਈ ਸਾਨੂੰ ਇਹ ਜਿਹੜਾ ਰੇਡੀਓ ਹੈ, ਇਹ ਇੱਕ ਬਹੁਤ ਵਧੀਆ ਜ਼ਰੀਆ ਮਿਲਿਆ ਹੋਇਆ ਕਿ ਆਪਾਂ ਇੰਨੇ ਸਾਰੇ ਲੋਕਾਂ ਦੇ ਨਾਲ ਜੁੜਦੇ ਹਾਂ, ਬਹੁਤ ਸਾਰੀ ਜਿਹੜੀ ਜਾਣਕਾਰੀ ਹੈ ਉਹਨਾਂ ਨੂੰ ਦਿੰਦੇ ਹਾਂ, ਬਹੁਤ ਸਾਰਾ ਉਹਨਾਂ ਦਾ ਮਨੋਰੰਜਨ ਕਰਦੇ ਹਾਂ। ਤਾਂ ਕਿਤੇ ਨਾ ਕਿਤੇ ਰੇਡੀਓ ਇੱਕ ਬਹੁਤ ਵਧੀਆ ਮਾਧਿਅਮ ਬਣਿਆ ਹੋਇਆ ਜਿਹਦੇ ਨਾਲ ਰਿਸ਼ਤੇ ਜਿਹੜੇ ਨੇ ਉਹ ਕਾਇਮ ਹੋ ਰਹੇ ਨੇ। ਅੱਜ ਕੱਲ੍ਹ ਆਪਾਂ ਇਹੀ ਇੱਕ ਬਹੁਤ ਵੱਡਾ ਇਸ਼ੂ ਲੈ ਕੇ ਆਉਂਦੇ ਹਾਂ ਕਿ ਰਿਸ਼ਤੇ ਜਿਹੜੇ ਨੇ ਪਹਿਲਾਂ ਵਰਗੇ ਨਹੀਂ ਰਹੇ, ਪਰ ਮੈਨੂੰ ਇਹ ਕਹਿੰਦੇ ਹੋਏ ਬੜਾ ਮਾਣ ਮਹਿਸੂਸ ਹੁੰਦਾ ਕਿ ਰਿਸ਼ਤੇ ਰੇਡੀਓ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਬਹੁਤ ਵਧੀਆ ਰਿਸ਼ਤੇ ਸਾਡੇ ਆਪਸ ਦੇ ਵਿੱਚ ਵੀ ਬਣਦੇ, ਸਾਡੇ ਸਰੋਤਿਆਂ ਦੇ ਨਾਲ ਵੀ ਬਣਦੇ ਆ, ਅਤੇ ਇੱਕ ਬਹੁਤ ਵਧੀਆ ਇੱਕ ਜਿਹੜਾ ਨੈਟਵਰਕ ਹੈ ਉਹ ਰੇਡੀਓ ਦੇ ਰਾਹੀਂ ਜਿਹੜਾ ਉਹ ਕ੍ਰੀਏਟ ਹੋ ਜਾਂਦਾ।
ਜੀ। ਜੀ, ਮਤਲਬ ਬੇਸਿਕਲੀ ਕਹਿਣ ਤੋਂ ਭਾਵ ਇਹੀ ਹੈ ਕਿ ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਦੋਵਾਂ ਵਿੱਚ ਹੀ ਸਾਡੀ ਬਹੁਤ ਜ਼ਿਆਦਾ ਗਰੋਥ ਹੋਈ ਹੈ, ਅਤੇ ਪਰਸਨਲੀ ਵੀ ਸਾਡੇ ਮਤਲਬ ਬਹੁਤ ਚੰਗੇ ਲੋਕਾਂ ਨਾਲ ਰਾਬਤਾ ਹੋਇਆ ਅਤੇ ਪ੍ਰੋਫੈਸ਼ਨਲੀ ਵੀ ਸਾਨੂੰ ਬਹੁਤ ਵਧੀਆ ਲੋਕ ਮਿਲੇ, ਅਤੇ ਇੱਕ ਸਕਿੱਲ ਸੈੱਟ ਬਹੁਤ ਅੱਛਾ ਇੰਪਰੂਵ ਹੋ ਗਿਆ।
ਹੂੰ ਜੀ, ਅਤੇ ਇਸੇ ਦੇ ਨਾਲ ਅਲੀਸ਼ਾ, ਸਾਡੇ ਹੋਰ ਜਿਹੜੇ ਕੋ ਆਰਜੇਜ਼ ਹੈ, ਸਾਡੇ ਸਾਥੀ ਨੇ, ਉਹਨਾਂ ਨੇ ਵੀ ਕੁਛ ਕੁ ਰਿਕਾਰਡਿੰਗਸ ਸਾਨੂੰ ਭੇਜੀਆਂ ਹੋਈਆਂ ਨੇ ਅਤੇ ਉਹਨਾਂ ਨੇ ਵੀ ਇਹ ਸਾਂਝਾ ਕੀਤਾ ਹੋਇਆ ਕਿ ਰੇਡੀਓ ਦੇ ਉੱਤੇ ਜੁੜ ਕੇ ਉਹਨਾਂ ਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ। ਅਤੇ ਆਓ ਹੁਣ ਆਪਣੇ ਸਰੋਤਿਆਂ ਨੂੰ ਆਪਾਂ ਉਹ ਜ਼ਰੂਰ ਸੁਣਾ ਦਈਏ।
All India Radio Akashvani Patiala ਦੇ ਸਾਰੇ ਪਰਿਵਾਰ ਤੇ ਨਾਲ ਹੀ ਸੌ ਇਸ਼ਾਰੀਆ ਦੋ ਮੈਗਾਹਰਟਸ ਤੇ ਸਾਨੂੰ ਲਾਈਵ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੀ ਯਾਨੀ ਆਰ ਜੇ ਗੁਰਪ੍ਰੀਤ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਵਰਲਡ ਰੇਡੀਓ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਮੈਨੂੰ ਹੁਣ ਤੱਕ ਲਗਭਗ ਇੱਕ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਰੇਡੀਓ ਪਰਿਵਾਰ ਨਾਲ ਜੁੜੇ ਨੂੰ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਰੇਡੀਓ ਪਰਿਵਾਰ ਨੇ ਮੈਨੂੰ ਆਪਣੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ ਤੇ ਪਿਛਲੇ ਕੁਝ ਸਮੇਂ ਤੋਂ ਮੈਨੂੰ ਬਹੁਤ ਕੁਝ ਸਿਖਾਇਆ ਤੇ ਨਾਲ ਹੀ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਦੋਸਤੋ, ਜੇ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਰੇਡੀਓ ਮਨ ਪਰਚਾਵੇ, ਖਬਰਾਂ ਤੇ ਜਾਣਕਾਰੀ ਦਾ ਸਭ ਤੋਂ ਵਧੀਆ ਸਾਧਨ ਹੁੰਦਾ ਸੀ। ਉਸ ਤੋਂ ਬਾਅਦ ਟੈਲੀਵਿਜ਼ਨ ਤੇ ਮੋਬਾਇਲ ਫੋਨਾਂ ਦੇ ਆਉਣ ਤੋਂ ਬਾਅਦ ਰੇਡੀਓ ਦਾ ਇਸਤੇਮਾਲ ਬੇਸ਼ੱਕ ਘੱਟ ਗਿਆ ਹੈ, ਪਰੰਤੂ ਰੇਡੀਓ ਨਾਲ ਰਿਸ਼ਤਾ ਤਾਂ ਸਿਰਫ ਰੇਡੀਓ ਪਰਿਵਾਰ ਦੇ ਮੈਂਬਰ ਤੇ ਨਾਲ ਹੀ ਸਾਨੂੰ ਸੁਣ ਰਹੇ ਪਿਆਰੇ ਪਿਆਰੇ ਸਰੋਤੇ ਹੀ ਮਹਿਸੂਸ ਕਰ ਸਕਦੇ ਨੇ। ਰੇਡੀਓ ਸਿਰਫ ਇੱਕ ਮਨ ਪਰਚਾਵੇ ਦਾ ਸਾਧਨ ਹੀ ਨਹੀਂ, ਸਗੋਂ ਇੱਕ ਖੂਬਸੂਰਤ ਅਹਿਸਾਸ ਹੈ, ਜੋ ਕਿ ਮੈਨੂੰ ਖੁਦ ਨੂੰ ਵੀ ਇਸ ਪਰਿਵਾਰ ਦਾ ਮੈਂਬਰ ਬਣਨ ਤੋਂ ਬਾਅਦ ਹੀ ਪਤਾ ਲੱਗਿਆ। ਬੀਤੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਨਾਲੇ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਗੀਤ ਤੁਹਾਨੂੰ ਸੁਣਵਾਏ, ਜਿਹਨੇ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਨਾਲ ਹੀ ਸਾਡੀ ਜਾਣਕਾਰੀ ਦੇ ਵਿੱਚ ਵੀ ਬਹੁਤ ਵਾਧਾ ਕੀਤਾ। ਅੱਜ ਵਰਲਡ ਰੇਡੀਓ ਡੇ ਦੇ ਮੌਕੇ 'ਤੇ ਮੈਂ ਆਕਾਸ਼ਵਾਣੀ ਪਟਿਆਲਾ ਪਰਿਵਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਪਰਿਵਾਰ ਦਾ ਮੈਂਬਰ ਬਣਨ ਦੀ ਅਪੋਰਚੁਨਿਟੀ ਦਿੱਤੀ ਅਤੇ ਨਾਲ ਹੀ ਮੈਂ ਆਪਣੇ ਸਾਰੇ ਸਰੋਤਿਆਂ ਦਾ ਵੀ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਕਿ ਉਹ ਇੰਨੇ ਸਮੇਂ ਤੋਂ ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਜਿਹਦੇ ਨਾਲ ਕਿ ਸਾਨੂੰ ਵੀ ਬੜਾ ਵਧੀਆ ਮਹਿਸੂਸ ਹੁੰਦਾ ਹੈ ਕਿ ਜਦੋਂ ਸਾਨੂੰ ਇੰਨੇ ਲੋਕ ਪਿਆਰ ਕਰ ਰਹੇ ਹੁੰਦੇ ਨੇ, ਬੇਸ਼ੱਕ ਸਾਨੂੰ ਦੇਖਿਆ ਤੱਕ ਨਹੀਂ ਹੈਗਾ, ਬਟ ਫਿਰ ਵੀ ਤੁਹਾਡੇ ਖਤਾਂ ਦੁਆਰਾ, ਤੁਹਾਡੇ ਮੈਸੇਜ ਦੁਆਰਾ, ਜਿਹੜੇ ਤੁਹਾਡੇ ਮੈਸੇਜ ਆਉਂਦੇ ਨੇ ਉਹਨਾਂ ਨਾਲ ਵੀ ਸਾਨੂੰ ਬੜਾ ਵਧੀਆ ਮਹਿਸੂਸ ਹੁੰਦਾ ਹੈ। ਅਤੇ ਅੱਜ ਵਰਲਡ ਰੇਡੀਓ ਡੇ ਦੇ ਮੌਕੇ 'ਤੇ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਜ਼ਿਆਦਾ ਹੋ ਸਕਣ ਸਾਨੂੰ ਇਸ ਪਰਿਵਾਰ ਨਾਲ ਜੋੜਨਾ ਚਾਹੀਦਾ ਹੈ, ਕਿਉਂਕਿ ਦੋਸਤੋ ਜਿੱਦਾਂ ਆਪਾਂ ਕਿਉਂਕਿ ਦੋਸਤੋ ਆਪਾਂ ਜਾਣਦੇ ਹਾਂ ਕਿ ਜਿਹੜਾ ਅੱਜ ਦਾ ਯੂਥ ਹੈ ਉਹ ਥੋੜ੍ਹਾ ਭਟਕ ਚੁੱਕਿਆ ਅਤੇ ਅੱਜ ਆਪਾਂ ਆਪਣੇ ਵਿਬਗਿਓਰ ਪ੍ਰੋਗਰਾਮ ਦੇ ਰਾਹੀਂ ਆਪਾਂ ਨਿਰੰਤਰ ਪ੍ਰਿਆਸ ਕਰ ਰਹੇ ਹਾਂ ਕਿ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜਾ ਯੂਥ ਹੈ ਉਹਨੂੰ ਸਹੀ ਰਾਹ ਦੇ ਵਿੱਚ ਲੈ ਕੇ ਆ ਸਕੀਏ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕੀਏ ਅਤੇ ਅੱਜ ਕੱਲ੍ਹ ਜਿਹੜੇ ਜ਼ਿਆਦਾਤਰ ਯੂਥ ਜਿਹੜੇ ਕਿ ਆਪਣਾ ਦੇਸ਼ ਛੱਡ ਕੇ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਰੋਕ ਸਕੀਏ। ਅਤੇ ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਯੂਥ ਪਰੇਸ਼ਾਨ ਹੈ, ਤਾਂ ਅਸੀਂ ਆਪਣੀ ਕੋਸ਼ਿਸ਼ ਰੱਖ ਕਰ ਰਹੇ ਹਾਂ ਅਤੇ ਨਾਲ ਹੀ ਤੁਹਾਡਾ ਵੀ ਫਰਜ਼ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਰੋਤਿਆਂ ਨੂੰ ਸਾਡੇ ਨਾਲ ਜੋੜੋ ਤਾਂ ਜੋ ਆਪਾਂ ਮਿਲ ਜੁਲ ਕੇ ਜਿਹੜਾ ਆਪਣਾ ਪੰਜਾਬ ਦਾ ਜਾਂ ਆਪਣੇ ਏਰੀਏ ਦਾ ਯੂਥ ਹੈ ਉਹਨੂੰ ਸਹੀ ਰਸਤੇ 'ਤੇ ਲਿਜਾ ਸਕੀਏ। ਅਤੇ ਅੰਤ ਦੇ ਵਿੱਚ ਦੁਬਾਰਾ ਇੱਕ ਵਾਰੀ ਫਿਰ ਤੋਂ ਸਾਰੇ ਆਕਾਸ਼ਵਾਣੀ ਦੇ ਪਰਿਵਾਰ ਅਤੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਰਲਡ ਰੇਡੀਓ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਰ ਜੇ ਜਸਮੀਤ ਵੱਲੋਂ ਸਾਰਿਆਂ ਨੂੰ ਵਰਲਡ ਰੇਡੀਓ ਡੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰੇ ਸਰੋਤਿਆਂ ਨੂੰ। ਤੇ ਰੇਡੀਓ ਜਿਹੜਾ ਇੱਕ ਐਸਾ ਮਾਧਿਅਮ ਹੈਗਾ ਜਿਹੜਾ ਸਾਨੂੰ ਤੁਹਾਡੇ ਨਾਲ ਕਨੈਕਟ ਕਰਦਾ ਹੈ, ਤੇ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਸਾਡੇ ਵ- ਵਿੱਚ ਪੰਜਾਬੀ ਤੇ ਹਿੰਦੀ ਫਰਮਾਇਸ਼ਾਂ ਆਉਂਦੀਆਂ ਨੇ ਤੇ ਤੁਸੀਂ ਸਾਰੇ ਕਿੱਦਾਂ ਹੁੰਮ ਹੁਮਾ ਕੇ ਸਾਰੀਆਂ ਆਪਣੀਆਂ ਫਰਮਾਇਸ਼ਾਂ ਜਿਹੜੀਆਂ ਸਾਡੇ ਤੱਕ ਪਹੁੰਚਾਉਂਦੇ ਹੋ, ਤੇ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਰੇਡੀਓ ਨੂੰ ਜਿਹੜਾ ਹੈਗਾ ਆਪਣਾ ਮਨ ਪਸੰਦੀਦਾ ਬਣਾ ਕੇ ਰੱਖਿਓ। ਤੇ ਐਫ ਐਮ ਬੈਂਡ ਸੌ ਦਸ਼ਮਲਵ ਦੋ ਮੈਗਾ ਹਰਟਜ਼ ਤੇ ਤੁਹਾਡੀ ਆਰ ਜੇ ਜਸਮੀਤ ਤੁਹਾਡੇ ਨਾਲ ਇੱਦਾਂ ਹੀ ਜੁੜੀ ਰਹੂਗੀ। ਧੰਨਵਾਦ।
ਹਾਂਜੀ ਦੋਸਤੋ, ਤਾਂ ਇਹ ਸਨ ਕੁਝ ਕੁ ਵਿਚਾਰ ਜੋ ਸਾਡੇ ਸਾਥੀ ਆਰਜੇਸ ਨੇ ਤੁਹਾਡੇ ਨਾਲ ਸਾਂਝੇ ਕੀਤੇ ਵਰਲਡ ਰੇਡੀਓ ਡੇ ਦੇ ਉੱਤੇ, ਕਿ ਕਿਵੇਂ ਦੇ ਉਹਨਾਂ ਦੇ ਐਕਸਪੀਰੀਅੰਸਿਸ ਰਹੇ ਅਤੇ ਕਿਵੇਂ ਦੇ ਬਦਲਾਵ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖੇ ਜਦੋਂ ਦੇ ਉਹ ਤੁਹਾਡੇ ਨਾਲ ਜੁੜੇ ਨੇ ਇਸ ਰੇਡੀਓ ਦੇ ਮਾਧਿਅਮ ਦੇ ਰਾਹੀਂ। ਅਤੇ ਹੁਣ ਸੁਣਦੇ ਹਾਂ ਪ੍ਰੋਗਰਾਮ ਦੇ ਵਿੱਚ ਅਗਲਾ ਗੀਤ।